ਪਹਿਲਾਂ ਆਪਣੀ ਹੀ ਧੀ ਨਾਲ ਵਿਆਹ ਰਚਾਇਆ, ਉਸ ਤੋਂ ਬਾਅਦ ਉਸ ਨੂੰ ਇੱਕ ਬੱਚਾ ਹੋਇਆ, ਉਸ ਦੇ ਬੱਚੇ ਨੂੰ ਅਤੇ ਆਪਣੀ ਬੇਟੀ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਵੀ ਮਾਰ ਲਈ ਸੀ ਗੋਲੀ। ਅੱਜ ਇੱਕ ਅਜਿਹੇ ਬਾਪ ਦੀ ਕਹਾਣੀ ਤੁਹਾਡੇ ਨਾਲ ਦੋਸਤੋ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਇੱਕ ਪਿਤਾ ਹੀ ਕਾਤਲ ਬਣ ਗਿਆ, ਦਰਿੰਦਾ ਬਣ ਗਿਆ। ਕੈਟੀ ਰੋਜ਼ ਫਸਕੋ ਨੂੰ 1998 ਦੇ ਵਿੱਚ ਜਨਮ ਦੇਣ ਤੋਂ ਬਾਅਦ ਉਸ ਦੇ ਮਾਂ-ਬਾਪ ਨੇ ਫੈਸਲਾ ਲਿਆ ਕਿ ਇਸ ਨੂੰ ਗੋਦ ਦੇ ਦਿੱਤਾ ਜਾਵੇ, ਕਿਉਂਕਿ ਉਸ ਟਾਈਮ ਕੈਟੀ ਰੋਜ਼ ਫਸਕੋ ਦੇ ਜਿਹੜੇ ਮਾਤਾ-ਪਿਤਾ ਸੀ ਉਹ ਘੱਟ ਏਜ ਦੇ ਸੀ, ਹਜੇ ਉਹ ਪ੍ਰਪੇਅਰ ਨਹੀਂ ਸੀ, ਹਜੇ ਉਹ ਆਪਣੇ ਆਪ ਨੂੰ ਆਪਣੇ ਬੱਚੇ ਨੂੰ ਪਾਲਣ ਦੇ ਯੋਗ ਨਹੀਂ ਸਮਝਦੇ ਸੀ। ਕੈਟੀ ਦੇ ਫਾਦਰ ਸਾਹਿਬ ਸਟੈਵਨ ਪਲਾਰਡ, ਜਿਸ ਦਾ ਜਨਮ 1975 ਦੇ ਵਿੱਚ ਹੋਇਆ ਸੀ, ਅਤੇ ਮਾਤਾ ਅਲੈਸਾ ਪਲਾਰਡ ਸੀ। ਹੁਣ ਕੈਟੀ ਨੂੰ ਕਿਸੇ ਹੋਰ ਪਰਿਵਾਰ ਨੇ ਪਾਲ ਪੋਸ ਕੇ ਵੱਡਾ ਕੀਤਾ ਸੀ ਅਤੇ 2016 ਦੇ ਵਿੱਚ ਜਦੋਂ ਕੈਟੀ 18 ਸਾਲ ਦੀ ਹੋਈ ਤਾਂ ਉਸ ਨੇ ਆਪਣੇ ਪੁਰਾਣੇ ਮਾਪੇ, ਆਪਣੀਆਂ ਜੜ੍ਹਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਦੋਸਤੋ ਜਦੋਂ ਉਹ ਵੱਡੀ ਹੋਈ, ਉਸ ਨੂੰ ਸਮਝ ਆਈ ਤਾਂ ਉਸ ਨੇ ਸੋਚਿਆ ਕਿ ਕਿਉਂ ਨਾ ਜਿਹੜੇ ਮੇਰੇ ਅਸਲੀ ਜਨਮਦਾਤਾ ਨੇ, ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਸੀ, ਮੈਂ ਉਹ ਆਪਣੇ ਮਾਪੇ ਨੂੰ ਭਾਲਾਂ ਅਤੇ ਦੇਖਾਂ ਕਿ ਮੇਰੇ ਮਾਪੇ ਅਸਲ ਦੇ ਵਿੱਚ ਕਿਹੋ ਜਿਹੇ ਨੇ, ਕਿਹੋ ਜਿਹੇ ਦਿਖਦੇ ਨੇ, ਕੀ ਕਰਦੇ ਨੇ, ਕਿੱਥੇ ਰਹਿੰਦੇ ਨੇ। ਉਹਦੇ ਅੰਦਰ ਇੱਕ ਆਪਣੇ ਮਾਪੇ ਨੂੰ ਖੋਜਣ ਦੀ ਰੀਝ ਪੈਦਾ ਹੋਈ। ਭਾਲ ਕਰਦੀ ਕਰਦੀ ਉਹ ਇੱਕ ਦਿਨ ਆਪਣੀ ਮਾਂ ਦੇ ਘਰ ਪਹੁੰਚ ਗਈ ਜੋ ਨਾਰਥ ਕੈਰੋਲੀਨਾ ਸੀ। ਉਹ ਆਪਣੀ ਮਾਂ ਨੂੰ ਮਿਲੀ, ਪਰ ਉਸ ਦੇ ਪਿਤਾ ਉੱਥੇ ਉਸ ਨੂੰ ਨਹੀਂ ਮਿਲੇ, ਕਿਉਂਕਿ ਉਦੋਂ ਤੱਕ ਅਲੈਸ਼ਾ ਤੇ ਸਟੈਵਨ ਦਾ ਤਲਾਕ ਹੋ ਚੁੱਕਿਆ ਸੀ। ਹੁਣ ਕੈਟੀ ਦੀ ਮਾਂ ਅਲੈਸ਼ਾ ਨੇ ਕੈਟੀ ਨੂੰ ਉਸ ਦੇ ਫਾਦਰ ਦੀ ਆਈਡੀ ਦੇ ਦਿੱਤੀ ਜੋ ਫੇਸਬੁੱਕ ਆਈਡੀ ਸੀ, ਅਤੇ ਫਿਰ ਫੇਸਬੁੱਕ ਦੇ ਉੱਤੇ ਉਹਨਾਂ ਦੀ ਆਪਸੀ ਚੈਟ ਚੱਲ ਪਈ, ਗੱਲਾਂ ਬਾਤਾਂ ਹੋਣ ਲੱਗ ਪਈਆਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਮਿਲਣ ਦਾ ਫੈਸਲਾ ਲਿਆ। ਹੁਣ ਸਟੈਵਨ ਤੇ ਉਸ ਦੀ ਬੇਟੀ ਕੈਟੀ ਹਰ ਰੋਜ਼ ਵਾਂਗ ਮਿਲਣ ਲੱਗ ਪਏ ਅਤੇ ਉਹਨਾਂ ਦਾ ਜਿਹੜਾ ਲਗਾਵ ਸੀ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਕਿਉਂਕਿ ਜਦੋਂ ਕਿਸੇ ਬੱਚੇ ਨੂੰ ਬਚਪਨ ਦੇ ਵਿੱਚ ਆਪਣੇ ਮਾਪੇ ਦਾ ਪਿਆਰ ਨਾ ਮਿਲਿਆ ਹੋਵੇ ਅਤੇ ਇੰਨੇ ਸਾਲਾਂ ਬਾਅਦ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ ਤਾਂ ਇੱਕ ਦੂਜੇ ਵੱਲ ਕਾਫੀ ਜ਼ਿਆਦਾ ਅਟਰੈਕਟ ਹੁੰਦੇ ਨੇ। ਇਸ ਤਰ੍ਹਾਂ ਦੀ ਜਿਹੜੀ ਕਹਾਣੀ ਬਣ ਚੁੱਕੀ ਸੀ ਕਿ ਇੱਕ ਦੂਜੇ ਬਿਨਾਂ ਉਹ ਇੱਕ ਮਿੰਟ ਵੀ ਸਾਰਦੇ ਨਹੀਂ ਸੀ ਅਤੇ ਕੈਟੀ ਵੀ ਹੁਣ ਆਪਣੇ ਫਾਦਰ ਨੂੰ ਖੋਣਾ ਨਹੀਂ ਚਾਹੁੰਦੀ ਸੀ। ਐਸੇ ਤਰ੍ਹਾਂ ਮੇਲ ਮਿਲਾਪ ਕਾਫੀ ਟਾਈਮ ਤੱਕ ਚੱਲਦਾ ਰਿਹਾ ਅਤੇ ਇਸੇ ਦੌਰਾਨ ਉਹਨਾਂ ਦੇ ਵਿੱਚ ਆਪਸੀ ਪਿਆਰ ਵੀ ਹੋ ਗਿਆ। ਹੁਣ ਇਹ ਪਿਆਰ ਪਿਓ ਧੀ ਵਾਲਾ ਨਹੀਂ, ਸਗੋਂ ਹੋਰ ਅੱਗੇ ਵੱਧ ਚੁੱਕਿਆ ਸੀ। ਹੁਣ ਸਟੈਵਨ ਨੇ ਆਪਣੀ ਧੀ ਕੈਟੀ ਨੂੰ ਆਪਣੀ ਮਾਂ ਦੇ ਘਰ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ ਸੀ ਅਤੇ ਹੁਣ ਉਹ ਇਕੱਠੇ ਹੀ ਰਹਿਣ ਲੱਗ ਪਏ ਸੀ। 2017 ਵਿੱਚ ਕੈਟੀ ਅਤੇ ਸਟੈਵਨ ਨੇ ਵਿਆਹ ਕਰਵਾ ਲਿਆ ਅਤੇ ਹੁਣ ਉਹ ਨਾਰਥ ਕੈਰੋਲੀਨਾ ਨੂੰ ਛੱਡ ਕੇ ਡੈਲਾਵੇਅਰ ਵਿੱਚ ਰਹਿਣ ਲੱਗ ਪਏ ਸੀ। ਵੈਸੇ ਤਾਂ ਡੇਲਾਵੇਅਰ ਦੇ ਵਿੱਚ ਇਸ ਤਰ੍ਹਾਂ ਦੇ ਵਿਆਹ ਨੂੰ ਗੈਰ ਕਾਨੂੰਨੀ ਦੱਸਿਆ ਜਾਂਦਾ ਹੈ, ਪਰ ਇਹਨਾਂ ਨੇ ਇਹ ਵਿਆਹ ਰਜਿਸਟਰ ਵੀ ਕਰਵਾਇਆ ਕਿਉਂਕਿ ਇਹਨਾਂ ਨੇ ਆਪਣਾ ਰਿਸ਼ਤਾ ਲੁਕੋਇਆ, ਦੱਸਿਆ ਨਹੀਂ। ਇਸ ਵਿਆਹ ਤੋਂ ਉਹਨਾਂ ਨੂੰ ਇੱਕ ਬੱਚਾ ਵੀ ਹੋਇਆ ਜਿਸ ਦਾ ਨਾਮ ਰੱਖਿਆ ਗਿਆ ਬੈਨਟ। ਹੁਣ ਕੈਟੀ ਨੂੰ ਗੋਦ ਲੈਣ ਵਾਲੇ ਮਾਪੇ ਕੈਟੀ ਨੂੰ ਲੱਭ ਰਹੇ ਸੀ ਅਤੇ ਅਚਾਨਕ ਹੀ ਜਦੋਂ ਕੈਟੀ ਦੇ ਮਾਪਿਆਂ ਨੇ, ਜਿਨ੍ਹਾਂ ਨੇ ਗੋਦ ਲਈ ਸੀ, ਉਹਨਾਂ ਨੂੰ ਕੈਟੀ ਲੱਭੀ ਤਾਂ ਉਹਨਾਂ ਨੇ ਦੇਖਿਆ ਕਿ ਉਹ ਆਪਣੇ ਪਿਓ ਯਾਨੀ ਸਟੈਵਨ ਦੇ ਨਾਲ ਹੀ ਵਿਆਹ ਕਰਵਾ ਚੁੱਕੀ ਹੈ। ਹੁਣ ਕੈਟੀ ਦੇ ਗੋਦ ਲੈਣ ਵਾਲੇ ਮਾਪਿਆਂ ਨੇ ਤੁਰੰਤ ਪੁਲਿਸ ਨੂੰ ਜਾ ਕੇ ਦੱਸਿਆ ਅਤੇ ਪੁਲਿਸ ਨੇ ਉਹਨਾਂ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਨਾਰਥ ਕੈਰੋਲੀਨਾ 'ਚ ਇਹੋ ਜਿਹੇ ਰਿਸ਼ਤੇ ਗੈਰ ਕਾਨੂੰਨੀ ਨੇ। 2018 ਦੀ ਸ਼ੁਰੂਆਤ ਦੇ ਵਿੱਚ ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਸਟੈਵਨ ਨੂੰ ਜ਼ਮਾਨਤ ਤੇ ਛੱਡ ਦਿੱਤਾ ਗਿਆ। ਹੁਣ ਆਇਆ 12 ਅਪ੍ਰੈਲ 2018 ਦਾ ਦਿਨ। 11 ਅਪ੍ਰੈਲ 2018 ਨੂੰ ਜਦੋਂ ਕੈਟੀ ਆਪਣਾ ਨਵਾਂ ਪਾਰਟਨਰ ਲੱਭ ਚੁੱਕੀ ਸੀ ਅਤੇ ਉਸ ਦੇ ਨਾਲ ਰਹਿ ਰਹੀ ਸੀ, ਸਟੈਵਨ ਨੇ ਸਭ ਤੋਂ ਪਹਿਲਾਂ ਕੈਟੀ ਦੇ ਗੋਲੀ ਮਾਰੀ ਅਤੇ ਉਸ ਦੇ ਬੱਚੇ ਬੈਨਟ ਨੂੰ ਗਲਾ ਘੁੱਟ ਕੇ ਮਾਰ ਦਿੱਤਾ ਅਤੇ ਕੈਟੀ ਦੇ ਨਵੇਂ ਪਾਰਟਨਰ ਨੂੰ ਨਿਊਯਾਰਕ ਰੋਡ ਦੇ ਉੱਤੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਸਟੈਬਨ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਦੋਸਤੋ, ਇਸ ਤਰ੍ਹਾਂ ਦੇ ਰਿਸ਼ਤਿਆਂ ਦੇ ਵਿੱਚ ਐਸੇ ਤਰ੍ਹਾਂ ਹੀ ਹੁੰਦਾ ਹੈ, ਕਿਉਂਕਿ ਅਗਰ ਤੁਸੀਂ ਗਲਤ ਕਦਮ ਚੁੱਕੋਗੇ ਤਾਂ ਉਸ ਦਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਹੀ ਪਵੇਗਾ। ਦੋਸਤੋ, ਅਸੀਂ ਕਈ ਵਾਰੀ ਦੇਖਦੇ ਹਾਂ ਕਿ ਕਈ ਘਰਾਂ ਦੇ ਵਿੱਚ ਕਈ ਲੋਕ ਇਸ ਤਰ੍ਹਾਂ ਦੇ ਰਿਸ਼ਤਿਆਂ ਦੇ ਵਿੱਚ ਫਸੇ ਹੁੰਦੇ ਨੇ। ਇਹ ਜ਼ਰੂਰੀ ਨਹੀਂ ਕਿ ਪਿਓ ਧੀ ਦਾ ਹੀ ਰਿਸ਼ਤਾ ਹੋਵੇ, ਕਈ ਥਾਵੇਂ ਕੋਈ ਆਪਣੀ ਭਾਬੀ, ਕਈ ਥਾਵੇਂ ਕੋਈ ਆਪਣੀ ਭੈਣ ਦੇ ਨਾਲ, ਇੱਥੋਂ ਤੱਕ ਕਿ ਆਪਣੀਆਂ ਮਾਵਾਂ ਦੇ ਨਾਲ ਵੀ ਇਸ ਤਰ੍ਹਾਂ ਦੇ ਰਿਸ਼ਤੇ ਆ ਜਿਹੜੇ ਬਹੁਤ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਏ ਨੇ। ਤੇ ਰਹੀ ਗੱਲ ਭੂਆ, ਮਾਮਾ, ਮਾਸੀ ਦੀ ਕੁੜੀ, ਉਹਨਾਂ ਨਾਲ ਤਾਂ ਅੱਜ ਕੱਲ ਬਹੁਤ ਜ਼ਿਆਦਾ ਜਿਹੜੇ ਰਿਸ਼ਤੇ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲਦੇ ਨੇ ਕਿ ਲੋਕਾਂ ਦੇ ਜਿਹੜੇ ਆਪਸੀ ਸੰਬੰਧ ਨੇ ਉਹ ਬਿਲਕੁਲ ਗਲਤ ਹੋ ਚੁੱਕੇ ਨੇ। ਪਰ ਅਗਰ ਕੋਈ ਇਸ ਤਰ੍ਹਾਂ ਦੇ ਕਿਸੇ ਵੀ ਰਿਸ਼ਤੇ ਦੇ ਵਿੱਚ ਫਸਿਆ ਹੋਵੇ, ਉਸ ਨੂੰ ਪਹਿਲਾਂ ਰੁਕਣ ਦੀ ਲੋੜ ਹੈ, ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਅਤੇ ਇਸ ਰਿਸ਼ਤੇ ਨੂੰ ਛੱਡਣ ਦੀ ਲੋੜ ਹੈ, ਕਿਉਂਕਿ ਸਮਾਜ ਦੇ ਵਿੱਚ ਇਹਨਾਂ ਰਿਸ਼ਤਿਆਂ ਲਈ ਕੋਈ ਜਗ੍ਹਾ ਨਹੀਂ ਹੁੰਦੀ।